ਅਧਿਕਾਰੀਆਂ ਨੇ ਮਾਮਲੇ ਤੇ ਚੁੱਪ ਵੱਟੀ ਹੋਈ ਹੈ। ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। Ludhiana ਦੇ ਹੋਟਲ ਦੇ ਵਿੱਚ ਰੇਡ ਕੀਤੀ ਗਈ ਹੈ। IAS ਅਧਿਕਾਰੀ ਦਾ ਪਤੀ ਵਿਦੇਸ਼ੀ ਮਹਿਲਾ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਫੜਿਆ ਗਿਆ ਹੈ। ਪੁਲਿਸ ਨੇ, ਹਾਲਾਂਕਿ ਅਧਿਕਾਰੀਆਂ ਨੇ ਇਸ ਮਾਮਲੇ ਤੇ ਚੁੱਪ ਵੱਟੀ ਹੋਈ ਹੈ, ਚੁੱਪ ਵੱਟੀ ਹੋਈ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ। Ludhiana ਦੇ ਹੋਟਲ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਸੀ। ਇੱਕ IAS ਅਧਿਕਾਰੀ ਦਾ ਪਤੀ ਵਿਦੇਸ਼ੀ ਮਹਿਲਾ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਕਾਬੂ ਕੀਤਾ ਗਿਆ ਹੈ।
ਕੱਲ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਮੁਕੱਦਮਾ ਨੰਬਰ ਤਰਤਾਲੀ ਇਮੋਰਲ ਟ੍ਰੈਫਿਕਿੰਗ ਦਾ ਇੱਕ ਪਰਚਾ ਦਰਜ ਕੀਤਾ, ਜਿਹਦੇ 'ਚ ਇੱਕ ਮਿਸਟਰ ਢਿੱਲੋਂ ਨਾਮ ਦਾ ਵਿਅਕਤੀ ਤੇ ਪਲੱਸ ਨਾਲ ਇੱਕ ਲੇਡੀ ਜਿਹੜੀ ਗ੍ਰਿਫਤਾਰ ਕੀਤੀ। ਫਰਦਰ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਕੌਣ ਹੈ ਜੀ? ਸਰ, ਇਹ ਕੋਈ ਸਰ ਲੇਡੀ ਸਪਲਾਈ ਕਰਦੇ ਸੀ ਅੱਗੇ, ਕੀ ਮਾਮਲਾ ਹੈ?
ਇਹ ਹਜੇ ਇਮੋਰਲ ਟ੍ਰੈਫਿਕਿੰਗ ਦਾ ਅਸੀਂ ਕੇਸ ਰਜਿਸਟਰਡ ਕੀਤਾ, ਫਰਦਰ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਗੱਲ ਵੈਰੀਫਾਈ ਕਰ ਸਰ।
ਸੋ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਇਮੋਰਲ ਟ੍ਰੈਫਿਕਿੰਗ ਦਾ ਤੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਰੋਹਿਤ ਗੌੜ ਮੇਰੇ ਸਹਿਯੋਗੀ ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਰੋਹਿਤ, ਪੂਰਾ ਮਾਮਲਾ ਕੀ ਹੈ? IAS ਅਧਿਕਾਰੀ ਦਾ ਪਤੀ ਹੋਟਲ ਦੇ ਵਿੱਚ ਫੜਿਆ ਗਿਆ ਹੈ ਵਿਦੇਸ਼ੀ ਮਹਿਲਾ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ, ਕੀ ਹੈ ਪੂਰਾ ਮਾਮਲਾ?
ਜੀ ਬਿਲਕੁਲ ਗਗਨ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ ਦੇਰ ਰਾਤ ਪੁਲਿਸ ਨੂੰ ਇੱਕ ਸ਼ਿਕਾਇਤ ਮਿਲੀ ਸੀ ਇਲਾਕਾ ਵਾਸੀਆਂ ਦੀ ਕਿ ਇੱਕ ਕੋਠੀ ਦੇ ਵਿੱਚ ਨਜਾਇਜ਼ ਤੌਰ ਦੇ ਉੱਤੇ ਜਿਹੜਾ ਜਿਸਮ ਫਰੋਸ਼ੀ ਦਾ ਜਿਹੜਾ ਧੰਦਾ ਚੱਲ ਰਿਹਾ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਪੁਲਿਸ ਪੱਖੋਂ ਇੱਕ ਰੇਡ ਕੀਤੀ ਗਈ। ਰੇਡ ਦੇ ਦੌਰਾਨ ਜਿਹੜੇ ਉੱਥੇ ਆਪੱਤੀਜਨਕ ਹਾਲਤ ਦੇ ਵਿੱਚ ਜਿਹੜੇ ਨੇ IAS ਆਫੀਸਰ ਦੇ ਜਿਹੜੇ ਪਤੀ ਹੁੰਦੇ ਨੇ ਉਹ ਮਿਲਦੇ ਨੇ ਤੇ ਉਹਨਾਂ ਦੇ ਨਾਲ ਮਹਿਲਾ ਮਹਿਲਾ ਮਿਲਦੀ ਹੈ ਔਰ ਉਸ ਦੇ ਨਾਲ ਨਾਲ ਕਿਹਾ ਜਾਂਦਾ ਕਿ ਹੋਰ ਵੀ ਦੋ ਦੋ ਤੋਂ ਤਿੰਨ ਮਹਿਲਾਵਾਂ ਹੋਰ ਵੀ ਉੱਥੇ ਮੌਜੂਦ ਸਨ। ਤੇ ਇਸ ਇਸ ਚੀਜ਼ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਜਿਹੜੀ ਹੈ ਪੁਲਿਸ ਨੇ ਜਿਹੜੀ ਰੇਡ ਕੀਤੀ ਗਈ ਸੀ ਔਰ ਪੁਲਿਸ ਨੂੰ ਉਸ ਵੇਲੇ ਇੱਕ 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 ਪਰਸੈਂਟ ਵੀ ਇਹ ਇਸ ਚੀਜ਼ ਦਾ ਨਹੀਂ ਪਤਾ ਸੀਗਾ ਕਿ ਜਿਹੜਾ ਉੱਥੇ ਸ਼ਖਸ ਮਿਲਿਆ ਵਾ ਉਹ IAS ਆਫੀਸਰ ਦਾ ਪਤੀ ਹੈਗਾ ਵਾ। ਪਰ ਪੁਲਿਸ ਨੇ ਆਪਣੇ ਪੱਖੋਂ ਜਿਹੜੀ ਕਾਰਵਾਈ ਬਣਦੀ ਸੀ ਉਸਨੇ ਪੁਲਿਸ ਪੱਖੋਂ ਕਾਰਵਾਈ ਕੀਤੀ ਗਈ, ਮਾਮਲਾ ਦਰਜ ਕੀਤਾ ਗਿਆ ਔਰ ਬਣਦੀ ਕਾਰਵਾਈ ਜਿਹੜੀ ਹੈ ਉਸ ਦੇ ਉੱਤੇ ਅਮਲ 'ਚ ਲਿਆਂਦੀ ਗਈ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਇਹ ਚੀਜ਼ ਪਤਾ ਲੱਗੀ ਕਿ ਇਹ IAS ਆਫੀਸਰ ਦਾ ਅਧਿਕਾਰੀ ਦੇ ਜਿਹੜੇ ਪਤੀ ਹੈਗੇ ਨੇ, ਤੇ ਉਸ ਤੋਂ ਬਾਅਦ ਪੁਲਿਸ ਨੇ ਚੁੱਪੀ ਸਾਧ ਲਈ। ਪੁਲਿਸ ਦੇ ਕਈ ਅਧਿਕਾਰੀਆਂ ਵੱਲੋਂ ਪੱਖੋਂ ਅਸੀਂ ਦੇਰ ਰਾਤ ਤੋਂ ਹੀ ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਮਿਲਣ ਦੀ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਅਧਿਕਾਰੀ ਨੇ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਤੇ ਉਸ ਤੋਂ ਬਾਅਦ ਜੁਆਇੰਟ ਸੀਪੀ ਜਿਹੜੇ ਹੈਗੇ ਨੇ ਉਹਨਾਂ ਨਾਲ ਅਸੀਂ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਉਹਨਾਂ ਨੇ ਮਾਮਲੇ ਦੀ ਪੂਰੀ ਜਾਣਕਾਰੀ ਜ਼ਰੂਰ ਦਿੱਤੀ, ਪਰ ਉਹਨਾਂ ਪੱਖੋਂ ਵੀ ਕਿਸੇ ਪੱਖੋਂ ਇਹ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਜਿਹੜੇ ਮੁੱਖ ਦੋਸ਼ੀ ਜਿਹੜਾ ਪਕੜਿਆ ਗਿਆ ਵਾ ਉਹ ਆਈਏਐਸ ਅਧਿਕਾਰੀ ਦੇ ਜਿਹੜਾ ਪਤੀ ਹੈਗਾ ਵਾ। ਤਾਂ ਇਸ ਚੀਜ਼ ਤੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿਤੇ ਨਾ ਕਿਤੇ ਕਿ ਇਹ ਇਹ ਮਾਮਲੇ ਨੂੰ ਕਿਤੇ ਨਾ ਕਿਤੇ ਪੁਲਿਸ ਅਧਿਕਾਰੀ ਕਿਤੇ ਨਾ ਕਿਤੇ ਇਹ ਥੋੜਾ ਨਜ਼ਰਅੰਦਾਜ਼ ਕਰ ਰਹੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਜਿਹੜੀ ਹੈ ਉਹ ਬਿਲਕੁਲ ਅਮਲ 'ਚ ਲਿਆਂਦੀ ਹੈ ਔਰ ਉਸ ਦੇ ਚਲ ਤਹਿਤ ਹੀ ਅੱਜ ਮਾਨਯੋਗ Ludhiana ਕੋਰਟ ਵਿੱਚ ਉਹਨਾਂ ਦੋਸ਼ੀ ਨੂੰ ਜਿਹੜਾ ਵਾ ਪੇਸ਼ ਵੀ ਕੀਤਾ ਗਿਆ ਵਾ ਤੇ ਹੁਣ ਕਿਹਾ ਜਾ ਰਿਹਾ ਵਾ ਕਿ ਮਾਨਯੋਗ ਅਦਾਲਤ ਪੱਖੋਂ ਉਹਨਾਂ ਨੂੰ ਬੇਲ ਵੀ ਮਿਲ ਸਕਦੀ ਹੈ। ਤੇ ਹਾਲ ਦੀ ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਿਹੜੀ ਹੈ ਹੁਣ ਅੱਗੇ ਫਰਦਰ ਜਿਹੜੀ ਇਨਕੁਆਇਰੀ ਹੋਊਗੀ ਜਾਂ ਜੋ ਵੀ ਇਸ ਦਾ ਤੱਥ ਹੋਣਗੇ ਉਹਨਾਂ ਨੂੰ ਅੱਗੇ ਕੀਤਾ ਜਾਊਗਾ। ਜੀ ਗਗਨ।
ਬਹੁਤ ਸ਼ੁਕਰੀਆ ਰੋਹਿਤ ਇਸ ਤਮਾਮ ਜਾਣਕਾਰੀ ਦੇ ਲਈ। ਰੋਹਿਤ ਗੌੜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਔਰ Ludhiana ਦੇ ਹੋਟਲ ਦੇ ਵਿੱਚ, Ludhiana ਦੇ ਘਰ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ, ਜਿੱਥੇ ਇਤਰਾਜ਼ਯੋਗ ਹਾਲਤ ਦੇ ਵਿੱਚ ਇੱਕ ਸ਼ਖਸ ਕੁਝ ਮਹਿਲਾਵਾਂ ਦੇ ਨਾਲ ਫੜਿਆ ਗਿਆ ਔਰ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ, ਇੱਕ ਆਈਏਐਸ ਅਧਿਕਾਰੀ ਦਾ ਪਤੀ ਸੀ, ਜਿਸ ਦੇ ਬਾਰੇ ਹੁਣ ਅਧਿਕਾਰੀਆਂ ਨੇ ਚੁੱਪ ਵੱਟੀ ਹੋਈ ਹੈ।